ਰਾਗ ਪ੍ਰਭਾਤੀ ਬਾਣੀ ਭਗਤ ਕਬੀਰ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨ ਭੁੱਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਰਹਾਉ। ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਨ ਹਾਰੇ। ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਪੋਚ ਕੁਮ੍ਹਾਰੇ। ਸਭ ਮੈ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕੁਛ ਹੋਈ। ਹੁਕਮ ਪਛਾਨੇ ਸੋ ਏਕੋ ਜਾਣੇ, ਬੰਦਾ ਕਹੀਏ ਸੋਈ। ਅੱਲਾ ਅਲਖ ਨ ਜਾਈ ਲਖਿਆ, ਗੁਰ ਗੁੜ ਦੀਨਾ ਮੀਠਾ। ਕਹਿ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡਿਠਾ। ਅੱਲਾ ਅਲਖ ਨ ਜਾਈ ਲਖਿਆ, ਗੁਰ ਗੁੜ ਦੀਨਾ ਮੀਠਾ। ਕਹਿ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡਿਠਾ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ, ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਪ੍ਰਭਾਤੀ ਅੰਗ 1349 ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ ਕਿ ਜਿਹੜਾ ਸਰਬ ਵਿਆਪਕ ਪ੍ਰਭੂ ਹੈ, ਉਹ ਤਾਂ ਕਣ ਕਣ ਦੇ ਵਿੱਚ ਹੈ। ਇਹ ਸਾਰੀ ਸ੍ਰਿਸ਼ਟੀ ਜਿਸ ਨੇ ਬਣਾਈ ਹੈ, ਉਹ ਹਰ ਇੱਕ ਥਾਂ, ਹਰ ਇੱਕ ਪਲ, ਹਰ ਇੱਕ ਜਗ੍ਹਾ, ਚਾਹੇ ਆਕਾਸ਼ ਹੈ, ਚਾਹੇ ਪਤਾਲ ਹੈ, ਚਾਹੇ ਥਲ ਹੈ, ਸਰਬ ਥਾਈਂ ਉਹ ਭਰਪੂਰ ਉਹਦਾ ਵਾਸਾ ਹੈ। ਅਤੇ ਜਿੰਨੀ ਵੀ ਦੁਨੀਆ ਉਸ ਤੋਂ ਸ੍ਰਿਸ਼ਟੀ ਬਣੀ ਹੈ, ਇਹ ਸਾਰੀ ਉਸ ਦੀ ਪੈਦਾਇਸ਼ ਹੈ, ਉਸਨੇ ਹੀ ਪੈਦਾ ਕੀਤੀ ਹੈ। ਨਾ ਪੈਦ ਤੇ ਪੈਦਾ ਕੀਆ। ਇੱਕ ਇਹੋ ਹੀ ਤਾਂ ਅਚਰਜ ਹੈ ਕਿ ਆਪ ਜਨਮ ਨਹੀਂ ਲਿਆ ਉਸਨੇ, ਪਰ ਜਿਹੜੀ ਸ੍ਰਿਸ਼ਟੀ ਪੈਦਾ ਕੀਤੀ ਪੂਰੀ ਦੀ ਪੂਰੀ, ਉਹਦੇ ਵਿੱਚ ਸਰਗੁਣ ਬਣ ਕੇ ਅੰਦਰ ਬੈਠਾ ਹੈ। ਲੇਕਿਨ ਬੰਦਾ ਜਿਹੜਾ ਹੈ, ਉਹਨੂੰ ਸਮਝਣਾ ਹੈ ਕਿ ਮੇਰੇ ਮਨ ਦੇ ਵਿੱਚ ਉਹਦਾ ਵਾਸਾ ਹੈ, ਪਰ ਬੰਦਾ ਸਮਝ ਨਹੀਂ ਰਿਹਾ, ਕਿਉਂਕਿ ਉਹਨੂੰ ਜੋ ਦਿਸਦਾ ਹੈ ਉਸ ਦੀ ਉਹ ਖੋਜ ਦੇ ਵਿੱਚ ਲੱਗਾ ਹੋਇਆ ਹੈ। ਪਰ ਭਗਤੀ ਲਹਿਰ ਨੇ ਇੱਕ ਬਹੁਤ ਵੱਡਾ ਸੰਕਲਪ ਦਿੱਤਾ ਕਿ ਬੰਦੇ, ਆਪਣੇ ਮਨ ਨੂੰ ਖੋਜ, ਤੇਰੇ ਅੰਦਰ ਹੈ ਸਾਰਾ ਕੁਝ।
ਤੂੰ ਤਨ ਦੀ ਖੋਜ ਕਰ ਰਿਹਾ, ਬਾਹਰਲੀ ਖੋਜ ਕਰ ਰਿਹਾ, ਪਰ ਅੰਦਰ ਤੇਰੇ ਜੋ ਆਪ ਬੈਠਾ ਹੈ, ਜਿਸ ਨੇ ਸਾਰਾ ਬ੍ਰਹਿਮੰਡ ਰਚਾਇਆ ਹੈ, ਤੂੰ ਉਸ ਨੂੰ ਅੰਦਰੋਂ ਖੋਜ ਲੱਭ। ਐਵੇਂ ਨਾ ਜੰਗਲਾਂ, ਬੇਲਿਆਂ, ਤੀਰਥਾਂ, ਧਾਰਮਿਕ ਸਥਾਨਾਂ ਤੇ ਘੁੰਮਦਾ ਫਿਰ, ਬਾਹਰ ਕੁਛ ਨਹੀਂ ਹੈ। ਤੈਨੂੰ ਬਾਹਰ ਜੇ ਜਾਣਾ ਹੈ ਤਾਂ ਸਤ ਸੰਗ ਮਿਲਣੀ ਚਾਹੀਦੀ ਹੈ। ਸਤ ਸੰਗ ਦੇ ਵਿੱਚੋਂ ਤੈਨੂੰ ਇੱਕ ਮਾਰਗ ਮਿਲਣਾ, ਇੱਕ ਤੈਨੂੰ ਦਿਸ਼ਾ ਮਿਲਣੀ ਹੈ ਕਿ ਇਹ ਦੁਨੀਆ ਝੂਠੀ ਹੈ। ਔਰ ਜਿਹੜਾ ਸ਼ਬਦ ਮਿਲਣਾ ਹੈ, ਉਸ ਸ਼ਬਦ ਨੂੰ ਤੂੰ ਅਭਿਆਸ ਕਰਕੇ ਖੋਜਣਾ ਹੈ। ਸੋ ਸਾਰੀ ਦੁਨੀਆ ਜਦੋਂ ਉਸ ਤੋਂ ਪੈਦਾ ਹੋਈ ਹੈ, ਤਾਂ ਫਿਰ ਅਸੀਂ ਇੱਕ ਦੂਜੇ ਨੂੰ ਮਾੜਾ ਕਿਉਂ ਕਹਿ ਰਹੇ ਹਾਂ? ਜਦੋਂ ਇੱਕ ਨੂਰ ਤੋਂ ਹੀ ਸਾਰੀ ਦੁਨੀਆ ਪੈਦਾ ਹੋ ਗਈ, ਤਾਂ ਫਿਰ ਅਸੀਂ ਕਿਸੇ ਨੂੰ ਨੀਚ, ਕਿਸੇ ਨੂੰ ਉੱਚ ਕਿਉਂ ਕਹਿ ਰਹੇ ਹਾਂ? ਬਹੁਤ ਵੱਡਾ ਦੁਨੀਆ ਨੂੰ ਸਮਝਾਉਣ ਕਰਕੇ ਗਏ ਹੈ ਕਿ ਜਿਸ ਨੇ ਇਹ ਗੁਣ ਪਾ ਲਿਆ, ਉਸ ਦੇ ਹੁਕਮ ਨੂੰ ਮੰਨ ਲਿਆ, ਉਹਨੂੰ ਤਾਂ ਸਾਰੀ ਦੁਨੀਆ ਇੱਕੋ ਜਿਹੀ ਲੱਗਦੀ ਹੈ। ਉਹਨੂੰ ਆਪਣੇ ਤੋਂ ਮਾੜਾ ਦੁਨੀਆ ਤੇ ਕੋਈ ਬੰਦਾ ਹੀ ਨਹੀਂ ਨਜ਼ਰ ਆਉਂਦਾ। ਇਸ ਕਰਕੇ ਸਤਿਗੁਰੂ ਸਮਝਾ ਰਹੇ ਹੈ ਸ਼ਬਦ ਦੇ ਵਿੱਚ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਕਹਿੰਦੇ ਉਸ ਦੇ ਨੂਰ ਤੋਂ, ਅੱਵਲ ਸਭ ਤੋਂ ਪਹਿਲਾਂ ਕੀ ਸੀ? ਨੂਰ, ਪ੍ਰਕਾਸ਼, ਜੋਤ ਸੀ। ਉਹ ਪ੍ਰਮਾਤਮਾ, ਉਹ ਅੱਲਾ, ਉਸ ਨੇ ਉਸ ਆਪਣੀ ਕੁਦਰਤ ਸਾਰੀ ਤੋਂ ਕੁਦਰਤ ਰਚੀ, ਜਿਸ ਦੇ ਵਿੱਚ ਬੰਦੇ ਵੀ ਪੈਦਾ ਹੋਏ। ਕੁਦਰਤ ਕੇ ਸਭ ਬੰਦੇ। ਕੁਦਰਤ ਕੀ ਹੈ? ਜਿਹਦੇ ਵਿੱਚ ਪਰਮਾਤਮਾ ਖੁਦ ਹੈ। ਸੋ ਜਦੋਂ ਬੰਦੇ ਇੱਕ ਨੂਰ ਤੋਂ ਪੈਦਾ ਹੋ ਗਏ, ਫਿਰ ਇੱਥੇ ਮਜ਼ਹਬਾਂ ਦੇ ਝਗੜੇ ਕਿਉਂ? ਜੇ ਤਾਂ ਕੋਈ ਹੋਰ ਰਸਤੇ ਤੋਂ ਪੈਦਾ ਹੋ ਰਿਹਾ, ਰਸਤਾ ਵੀ ਆਉਣ ਦਾ ਇੱਕ ਹੈ, ਜਾਣ ਦਾ ਵੀ ਇੱਕ ਹੈ, ਨੂਰ ਵੀ ਇੱਕ ਤੋਂ ਪੈਦਾ ਹੋ ਰਿਹਾ, ਤੇ ਫਿਰ ਊਚ ਨੀਚ ਜਾਤ ਪਾਤ ਮਜ਼ਹਬ ਝਗੜੇ ਕਿਉਂ ਹੈ? ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਹਿੰਦੇ ਜਦੋਂ ਉਸ ਦੇ ਨੂਰ ਤੋਂ ਹੀ ਸਤਿਗੁਰੂ ਸਮਝਾ ਰਹੇ ਹੈ, ਸਾਰੇ ਪੈਦਾ ਹੋਏ ਹੈ, ਤਾਂ ਫਿਰ ਮਾੜੇ ਕੌਣ ਤੇ ਚੰਗੇ ਕੌਣ? ਇਹਦਾ ਮਤਲਬ ਮਾੜੇ ਤੇ ਚੰਗੇ ਜਿਹੜੇ ਹੈ, ਉਹ ਬੰਦੇ ਦੇ ਆਪਣੇ ਕਰਮ ਤਾਂ ਹੋ ਸਕਦੇ ਹੈ, ਪਰ ਨੂਰ ਦਾ ਤਾਂ ਕਿਸੇ ਦੇ ਨਾਲ ਵੈਰ ਹੀ ਨਹੀਂ, ਉਹ ਤਾਂ ਦਿਆਲੂ ਹੈ, ਕਿਰਪਾਲੂ ਹੈ। ਪਰ ਅਸੀਂ ਇੱਕ ਦੂਜੇ ਦੇ ਨਾਲ ਝਗੜੇ ਜੇ ਕਰਦੇ ਹਾਂ, ਤੇ ਫਿਰ ਅਸੀਂ ਇਹ ਗੱਲ ਭੁੱਲ ਚੁੱਕੇ ਹਾਂ ਕਿ ਸਾਡਾ ਜਿੱਥੋਂ ਅਸੀਂ ਆਏ ਹਾਂ ਸਾਰੇ, ਉਹ ਤਾਂ ਇੱਕ ਪਰਮਾਤਮਾ ਹੈ, ਉਹ ਇੱਕ ਜੋਤ ਹੈ, ਇੱਕ ਨੂਰ ਹੈ, ਉਹਦੇ ਤੋਂ ਸਾਰੀ ਸ੍ਰਿਸ਼ਟੀ ਬਣੀ ਹੈ। ਇੱਕ ਦੂਜੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਅੰਦਰ ਝਾਕਣ ਦੀ ਲੋੜ ਹੈ। ਇਸੇ ਕਰਕੇ ਜਦੋਂ ਬੰਦਾ ਆਪਣੇ ਅੰਦਰ ਦੇ ਅਵਗੁਣ ਨੂੰ ਦੇਖ ਲੈਂਦਾ, ਤਾਂ ਫਿਰ ਉਹ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਪਰ ਜਦੋਂ ਬੰਦਾ ਬਾਹਰਲੇ ਗੁਣਾਂ ਨੂੰ ਲੋਕਾਂ ਦੇ ਵਿੱਚ ਪਰੋਸ ਕੇ ਰੱਖਦਾ, ਪਰ ਲੋਕਾਂ ਨੂੰ ਪਤਾ ਨਹੀਂ ਕਿ ਅੰਦਰ ਇਹਦੇ ਕਿੰਨੇ ਕੁ ਅਵਗੁਣ ਹੈ। ਅਵਗੁਣ ਬੰਦੇ ਨੂੰ ਖੁਦ ਦਿਸਦੇ ਹੈ। ਇਸੇ ਕਰਕੇ ਕਬੀਰ ਸਾਹਿਬ ਨੇ ਕਿਹਾ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੁੱਝਿਆ ਮੀਤ ਹਮਾਰਾ ਸੋਏ। ਕਹਿੰਦੇ ਮਿੱਤਰ ਹੀ ਸਾਡਾ ਉਹ ਆ ਜਿਨ ਆਪਣੇ ਅੰਦਰ ਨੂੰ ਦੇਖਿਆ, ਜਿਨ ਬੁੱਝ ਲਿਆ ਕਿ ਮੇਰੇ ਤੋਂ ਮਾੜਾ ਦੁਨੀਆ ਤੇ ਹੈ ਹੀ ਕੋਈ ਨਹੀਂ, ਮੈਂ ਹੀ ਮਾੜਾ ਹਾਂ। ਪਰ ਇੱਥੇ ਦੁਨੀਆ ਦੇ ਝਗੜੇ ਜਿਹੜੇ ਇਸ ਕਰਕੇ ਹੋ ਰਹੇ ਹੈ ਕਿ ਮੈਂ ਹੀ ਚੰਗਾ ਹਾਂ, ਦੁਨੀਆ ਸਾਰੀ ਮਾੜੀ ਹੈ। ਲੋਗਾ ਭਰਮ ਨਾ ਭੁੱਲੋ ਭਾਈ, ਕਹਿੰਦੇ ਹੇ ਭਾਈ, ਤੁਸੀਂ ਕਿਹੜੇ ਭਰਮ 'ਚ ਪਏ ਹੋਏ ਕਿ ਇਹ ਮੁਸਲਮਾਨ ਹੈ, ਇਹ ਹਿੰਦੂ ਹੈ, ਇਹ ਸਿੱਖ ਹੈ, ਈਸਾਈ ਹੈ, ਯਹੂਦੀ ਹੈ, ਕ੍ਰਿਸਚੀਅਨ ਹੈ। ਇਹ ਕਿਉਂ ਭਰਮਾਂ ਦੇ ਵਿੱਚ ਪੈ ਗਏ ਤੁਸੀਂ? ਉਹ ਤਾਂ ਕਣ ਕਣ ਦੇ ਵਿੱਚ ਬਿਰਾਜਮਾਨ, ਉਹਦਾ ਕੋਈ ਸਮਾਂ ਥੋੜ੍ਹਾ ਹੈ, ਨਾ ਉਹ ਸਮੇਂ ਦੇ ਵਿੱਚ ਪਾਬੰਦ ਹੈ। ਇਸ ਕਰਕੇ ਕਿਹੜੇ ਭਰਮ 'ਚ ਪੈ ਗਏ ਅਸੀਂ? ਕੋਈ ਊਚ ਹੈ, ਕੋਈ ਮਾੜਾ ਹੈ, ਕੋਈ ਚੰਗਾ ਹੈ, ਜਾਂ ਇੱਕ ਮਜ਼ਹਬ ਚੰਗਾ ਦੂਸਰਾ ਮਜ਼ਹਬ ਮਾੜਾ। ਬਿਲਕੁਲ ਕੁਛ ਨਹੀਂ ਮਾੜਾ, ਬੰਦਾ ਖੁਦ ਮਾੜਾ, ਕਿਉਂਕਿ ਮਾਰਗ ਉਸਨੇ ਆਪ ਚੁਣਨਾ। ਸੱਚ ਦਾ ਮਾਰਗ ਜਿਹੜਾ ਜਿੰਨੇ ਵੀ ਦੁਨੀਆ ਤੇ ਹੋ ਕੇ ਗਏ ਆ, ਜਿਨ੍ਹਾਂ ਨੇ ਰਸਤਾ ਦਿਖਾਇਆ, ਉਹਨੇ ਸੱਚ ਦੇ ਮਾਰਗ ਨੂੰ ਅਪਣਾਇਆ, ਝੂਠ ਨਹੀਂ ਬੋਲਿਆ। ਧਰਮ ਹੈ ਕੀ ਹੈ? ਬੋਲੀਏ ਸੱਚ, ਇਹ ਧਰਮ ਹੈ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਜੋ ਗੁਰ ਦੱਸੇ ਬਾਟ ਮਰੀਦਾ ਜੋਲੀਏ। ਜੋ ਗੁਰੂ ਨੇ ਜੋ ਦੱਸ ਦਿੱਤਾ ਕਿ ਸੱਚ ਬੋਲੂੰਗਾ ਤਾਂ ਇਹ ਧਰਮ ਹੈ, ਨਹੀਂ ਤਾਂ ਬਾਕੀ ਸਭ ਝੂਠ ਹੈ। ਲੋਗਾ ਭਰਮ ਨਾ ਭੁੱਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹਿਓ ਸਰਬ ਠਾਈ। ਕਹਿੰਦੇ ਉਸ ਨੂਰ ਤੋਂ ਕੁਦਰਤ ਪੈਦਾ ਹੋਈ, ਇਹ ਸਾਰੀ ਸ੍ਰਿਸ਼ਟੀ ਪੈਦਾ ਹੋਈ। ਔਰ ਇਸ ਸ੍ਰਿਸ਼ਟੀ ਦੇ ਵਿੱਚੋਂ ਕਹਿੰਦੇ ਖਾਲਕ ਖੁਦ ਬੈਠਾ, ਖਲਕ ਮੈਂ ਖਾਲਕ। ਇਸ ਕੁਦਰਤ ਦੇ ਵਿੱਚ ਕੁਦਰਤ ਕੀ ਹੈ? ਪਰਮਾਤਮਾ ਦਾ ਨਾਂ ਹੀ ਕੁਦਰਤ ਹੈ, ਦੂਸਰਾ ਰੂਪ ਹੀ ਕੁਦਰਤ ਹੈ, ਜਿਹਨੂੰ ਅਸੀਂ ਛਾਂ ਕਹਿੰਦੇ ਹਾਂ। ਇਹ ਪਰਮਾਤਮਾ ਦੀ ਛਾਂ ਹੈ। ਖਲਕ ਮੈਂ ਖਾਲਕ ਪੂਰ ਰਹਿਓ ਸਰਬ ਠਾਈ, ਜਿਹੜਾ ਹਰ ਇੱਕ ਜਗ੍ਹਾ ਵਿਆਪਕ ਹੈ, ਹਰ ਇੱਕ ਜਗ੍ਹਾ ਕਣ ਕਣ ਦੇ ਵਿੱਚ ਵਾਸਾ ਹੈ ਉਸਦਾ। ਸਤਿਗੁਰ ਕਬੀਰ ਮਹਾਰਾਜ ਜੀ ਦੇ ਸਮਝਾਉਣ ਜਿਹੜਾ ਹੈ ਉਹ ਇਸ ਕਰਕੇ ਹੈ ਕਿ ਹਿੰਦੂ, ਤੁਰਕ, ਮੁਸਲਮਾਨ ਕਿਉਂ ਲੜਨ ਲੱਗੇ ਹੋਏ ਤੁਸੀਂ? ਉਹ ਤਾਂ ਇੱਕ ਹੈ, ਜਾਣਾ ਸਭ ਨੇ ਉੱਥੇ ਹੈ, ਉਹਦੇ ਤੋਂ ਮਿਲੇ ਤੋਂ ਬਿਨਾਂ ਕੋਈ ਗਤੀ ਨਹੀਂ ਹੋ ਸਕਦੀ। ਪਰ ਇਹ ਕਹਿਣਾ ਕਿ ਹਿੰਦੂ ਕਾਫਰ ਹੈ, ਮੁਸਲਮਾਨ ਕਾਫਰ ਹੈ ਜਾਂ ਦੂਸਰੇ ਲੋਕ ਮਾੜੇ ਹੈ, ਉਹ ਕਹਿੰਦੇ ਜਦੋਂ ਇੱਕ ਨੂਰ ਤੋਂ ਪੈਦਾ ਹੋਏ ਤਾਂ ਮਾੜੇ ਹੋ ਹੀ ਨਹੀਂ ਸਕਦੇ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਪੋਚ ਕੁਮਾਰੇ। ਕਹਿੰਦੇ ਇੱਕੋ ਹੀ ਮਿੱਟੀ ਤੋਂ, ਭਾਂਡਿਆਂ ਦੀ ਐਗਜ਼ਾਮਪਲ ਦੇ ਕੇ ਸਤਿਗੁਰੂ ਕਬੀਰ ਮਹਾਰਾਜ ਜੀ ਦੱਸ ਰਹੇ ਹੈ, ਇੱਕੋ ਹੀ ਮਿੱਟੀ ਤੋਂ ਸਾਰੇ ਭਾਂਡੇ ਬਣੇ ਹੋਏ ਆ। ਕਹਿੰਦੇ ਉਸਨੇ ਇੱਕ ਮਿੱਟੀ ਤੋਂ ਸਾਰੇ ਭਾਂਡੇ ਸਾਜ ਦਿੱਤੇ, ਨਾ ਕਹਿੰਦੇ ਉਸ ਮਿੱਟੀ 'ਚ ਕੋਈ ਉਣਤਾਈ ਹੈ ਤੇ ਨਾ ਹੀ ਘੁਮਿਆਰ ਦੇ ਵਿੱਚ ਕੋਈ ਕਮੀ ਹੈ। ਘੁਮਿਆਰ ਨੇ ਕੋਈ ਕਮੀ ਨਹੀਂ ਰੱਖੀ ਤੇ ਮਿੱਟੀ 'ਚ ਵੀ ਕੋਈ ਕਮੀ ਨਹੀਂ। ਪੰਜ ਤੱਤ ਦੇ ਪੁਤਲੇ ਆ, ਮਿੱਟੀ ਤੋਂ ਬਣੇ ਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਕਿੰਨੇ ਤਰ੍ਹਾਂ ਦੀ ਉਹਨੇ ਸ੍ਰਿਸ਼ਟੀ ਸਾਜ ਦਿੱਤੀ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਅਨੇਕਾਂ ਕਿਸਮਾਂ ਦੇ ਆ, ਪਤਾ ਨਹੀਂ ਲੱਗ ਰਿਹਾ। ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਪੋਚ ਕੁਮਾਰੇ। ਨਾ ਮਿੱਟੀ 'ਚ ਕੋਈ ਕਹਿੰਦੇ ਕਮੀ ਹੈ, ਨਾ ਘੁਮਿਆਰ 'ਚ ਕੋਈ ਉਣਤਾਈ ਹੈ। ਸਭ ਮੈਂ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕੁਛ ਹੋਈ। ਸਾਰੇ ਜਿੰਨੇ ਵੀ ਜੀਵ ਜੰਤੂ ਬਨਸਪਤੀ ਸਭ ਕੁਛ ਉਹਨਾਂ ਦੇ ਵਿੱਚ ਕਹਿੰਦੇ ਇੱਕੋ ਦਾ ਹੀ ਵਾਸ ਹੈ। ਸਭ ਮੈਂ ਬਸਦਾ, ਤਿਸ ਕਾ ਕੀਆ ਸਭ ਕੁਛ ਹੋਈ। ਜੋ ਕੁਛ ਵੀ ਹੋ ਰਿਹਾ ਉਹਦੇ ਰਜ਼ਾ 'ਚ ਹੋ ਰਿਹਾ, ਉਹਦੇ ਭਾਣੇ 'ਚ ਹੋ ਰਿਹਾ। ਉਹਨੇ ਐਸੀ ਮਰਿਆਦਾ ਬਣਾਈ ਹੈ ਕਿ ਸੂਰਜ ਕਹਿ ਨਹੀਂ ਸਕਦਾ ਕਿ ਮੈਂ 4 ਕੁ ਦਿਨ ਆਰਾਮ ਕਰਨਾ, ਛੁੱਟੀ ਤੇ ਜਾਣਾ। ਧਰਤੀ ਨਹੀਂ ਕਹਿ ਸਕਦੀ, ਚੰਦਰਮਾ ਨਹੀਂ ਕਹਿ ਸਕਦਾ, ਤਾਰੇ ਨਹੀਂ ਕਹਿ ਸਕਦੇ, ਸਮੁੰਦਰ ਨਹੀਂ ਕਹਿ ਸਕਦੇ, ਪਾਣੀ ਵੀ ਚੱਲ ਰਿਹਾ। ਸਾਰੀ ਸ੍ਰਿਸ਼ਟੀ ਜਿਹੜੀ ਹੈ ਮਰਿਆਦਾ ਦੇ ਵਿੱਚ ਚੱਲ ਰਹੀ ਹੈ, ਸਿਵਾਏ ਇੱਕ ਬੰਦੇ ਦੇ। ਜਿੰਨੀ ਵੀ ਮਰਿਆਦਾ ਕੁਦਰਤ ਨੇ ਬਣਾਈ ਹੈ, ਜੇਕਰ ਉਹਦੇ ਵਿੱਚ ਖਲਨ ਪੈਦਾ ਕੀਤਾ ਤਾਂ ਬੰਦੇ ਨੇ ਕੀਤਾ। ਪਰ ਬੰਦੇ ਤੋਂ ਹੀ ਜਿਹੜਾ ਪਰਮਾਤਮਾ ਦੇ ਨਾਲ ਮੇਲ ਹੁੰਦਾ, ਇਹ ਵੀ ਇੱਕ ਬਹੁਤ ਵੱਡੀ ਸੱਚਾਈ ਹੈ, ਕਿਉਂਕਿ ਆਖਰੀ ਜੂਨ 84 ਲੱਖ ਦੀ ਇਹ ਮਾਨਸ ਜਨਮ ਹੈ। ਇੱਥੇ ਇਹਦੇ ਕੋਲ ਇੱਕ ਬੁੱਧੀ, ਇੱਕ ਗਿਆਨ ਇੰਨਾ ਵੱਡਾ ਆ ਜਾਂਦਾ ਕਿ ਸਭ ਕੁਛ ਨੂੰ ਇਹ ਕਾਬੂ ਕਰ ਸਕਦਾ, ਬਸ਼ਰਤ ਕਿ ਆਪਣੇ ਮਨ ਨੂੰ ਹੀ ਕਾਬੂ ਨਹੀਂ ਕਰ ਸਕਦਾ। ਮਨ ਨੇ ਉਦੋਂ ਕਾਬੂ ਹੋਣਾ ਜਦੋਂ ਉਹਦੀ ਕਿਰਪਾ ਹੋਊਗੀ, ਤੇ ਮਨ ਦੇ ਅੰਦਰ ਹੀ ਪ੍ਰਮਾਤਮਾ ਦਾ ਵਾਸ ਹੈ। ਮਨ ਨੂੰ ਖੋਜਣਾ ਪੈਣਾ। ਮਨ ਨੂੰ ਜੇਕਰ ਨਾ ਬੰਦਾ ਖੋਜੂਗਾ ਤੇ ਉਹਨੂੰ ਪਤਾ ਹੀ ਨਹੀਂ ਲੱਗ ਸਕਦਾ। ਬਾਕੀ ਤਾਂ ਸਾਰਾ ਤਨ ਦੀ ਖੇਡ ਹੈ, ਇਹ ਤਾਂ ਕੁਛ ਵੀ ਨਹੀਂ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਵਸੇ ਵਿਚਾਰਾ। ਪੰਖੀ ਨਹੀਂ ਮਿਲ ਰਿਹਾ। ਸਾਇੰਸ ਨੇ ਬੜੀ ਤਰੱਕੀ ਕਰ ਲਈ। ਉਹ ਪੰਖੀ ਜਿਹੜਾ ਹੈ ਉਹ ਪਰਮਾਤਮਾ, ਪਰਮਾਤਮਾ ਦੇ ਨਾਲ ਮੇਲ ਉਹਦਾ ਹੁੰਦਾ। ਬੰਦਾ ਤਾਂ ਮਰਦਾ ਹੀ ਨਹੀਂ ਹੈ, ਤਨ ਚੇਂਜ ਹੁੰਦਾ। ਇਸ ਕਰਕੇ ਸਭ ਮੈਂ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕੁਛ ਹੋਈ। ਉਹਦੇ ਕੀਤੇ ਹੀ ਸਾਰਾ ਕੁਛ ਹੋ ਰਿਹਾ। ਹੁਕਮ ਪਛਾਨੇ ਸੋ ਏਕੇ ਜਾਣੇ, ਬੰਦਾ ਕਹੀਏ ਸੋਈ। ਉਹ ਕਹਿੰਦੇ ਬੰਦਾ ਹੀ ਉਹ ਆ ਜਿਹੜਾ ਉਹਦੇ ਹੁਕਮ ਨੂੰ ਪਛਾਣ ਗਿਆ, ਉਹਦੇ ਹੁਕਮ ਨੂੰ ਜਾਣ ਗਿਆ, ਜਿਸ ਨੂੰ ਇਹ ਪਤਾ ਲੱਗ ਗਿਆ ਕਿ ਹੁਕਮ ਦੇ ਅੰਦਰ ਸਭ ਕੁਝ ਚੱਲ ਰਿਹਾ ਹੈ। ਜੇਕਰ ਹੁਕਮ ਨੂੰ ਪਛਾਣ ਗਿਆ ਤਾਂ ਉਹਦੀ ਹਉਮੈ ਖਤਮ ਹੋ ਜਾਂਦੀ, ਉਹਦੀ ਮੈਂ ਖਤਮ ਹੋ ਜਾਂਦੀ, ਉਹਦਾ ਹੰਕਾਰ ਖਤਮ ਹੋ ਜਾਂਦਾ। ਫਿਰ ਉਹ ਬੰਦਾ ਕਹਿੰਦੇ ਉਹ ਹੀ ਹੈ, ਬਾਕੀ ਦੁਨੀਆ ਨੂੰ ਉਹਨੇ ਬੰਦੇ ਨਹੀਂ ਸਮਝਿਆ, ਕਿਉਂਕਿ ਹੰਕਾਰ ਦੇ ਵਿੱਚ ਹੈ, ਲੋਭ ਮੋਹ ਹੰਕਾਰ ਦੇ ਵਿੱਚ ਝਗੜਾ ਪਿਆ, ਅੰਦਰ ਵਿਸ਼ੇ ਵਿਕਾਰ ਹੈ, ਅੰਦਰ ਨੂੰ ਪੜ੍ਹ ਨਹੀਂ ਰਹੇ, ਲੋਕਾਂ ਦੇ ਵਿੱਚ ਸੱਚੇ ਹੋ ਰਹੇ, ਲੇਕਿਨ ਅੰਦਰ ਕਪਟ ਹੈ। ਤਾਂ ਜਿੰਨੇ ਮਰਜ਼ੀ ਦਾਨ ਕਰ ਲਓ, ਜਿੰਨੇ ਮਰਜ਼ੀ ਤੀਰਥ ਕਰ ਲਓ, ਜੋ ਮਰਜ਼ੀ ਕੁਰਬਾਨੀਆਂ ਦੇ ਦਿਓ, ਜੋ ਮਰਜ਼ੀ ਕਰ ਲਓ, ਕਪਟ ਜਿਹੜਾ ਹੈ ਉਹ ਸਭ ਤੋਂ ਮਾੜਾ। ਇਸੇ ਕਰਕੇ ਦੁਨੀਆ ਦੇ ਉੱਤੇ ਜਦੋਂ ਨਾਮ ਲੇਵਾ ਲੋਕਾਂ ਦਾ ਖੂਨ ਜਿੱਥੇ ਡੁੱਲਦਾ ਫਿਕਰ, ਉੱਥੇ ਕ੍ਰਾਂਤੀ ਹੋ ਜਾਂਦੀ। ਕ੍ਰਾਂਤੀ ਹੋਈ ਸਤਿਗੁਰੂ ਤੇਗ ਬਹਾਦਰ, ਜਿਨ੍ਹਾਂ ਦਾ ਖੂਨ ਸੱਚਾ ਸੀ, ਅੰਦਰ ਸੱਚ ਸੀ, ਅੱਜ ਉਹਨਾਂ ਦੇ ਦਰ ਦੇ ਉੱਤੇ ਲੋਕ ਮੱਥੇ ਰਗੜ ਰਹੇ ਹੈ। ਪਰ ਜਿਨ੍ਹਾਂ ਨੇ ਕਪਟ ਦੇ ਕਰਕੇ ਜ਼ੁਲਮ ਕੀਤਾ, ਤਸ਼ੱਦਦ ਢਾਇਆ, ਅੱਜ ਉਹਨਾਂ ਦਾ ਨਾਮ ਨਿਸ਼ਾਨ ਵੀ ਹੈ। ਇਸੇ ਕਰਕੇ ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਸੋ ਜਿਹੜੇ ਹੁਕਮ ਨੂੰ ਪਛਾਣ ਗਏ, ਉਹਦੀ ਰਜ਼ਾ ਦੇ ਵਿੱਚ ਰਹਿ ਗਏ, ਉਹੀ ਬੰਦੇ ਹੈ, ਬਾਕੀ ਤਾਂ ਕਹਿੰਦੇ ਕੋਈ ਗਿਣਤੀ ਦੇ ਵਿੱਚ ਨਹੀਂ ਆਉਂਦੇ। ਅੱਲਾ ਅਲਖ ਨਾ ਜਾਈ ਲਖਿਆ, ਗੁਰ ਗੁੜ ਦੀਨਾ ਮਿੱਠਾ। ਉਹ ਕਹਿੰਦੇ ਐਸਾ ਗੁਰੂ ਨੇ ਸਬਕ ਦਿੱਤਾ, ਸਿੱਖ ਦਿੱਤੀ ਕਿ ਪਰਮਾਤਮਾ ਦੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਅਲੱਖ ਹੈ, ਲਿਖਿਆ ਨਹੀਂ ਜਾ ਸਕਦਾ, ਅਕਥ ਹੈ। ਕਹੇ ਰਵਿਦਾਸ ਅਕਥ ਕਥਾ ਕਉ ਕਾਹੇ ਕਰੀਜੇ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੇ। ਜਹਾਂ ਜਹਾਂ ਜਾਓ ਤਹਾਂ ਤੇਰੀ ਸੇਵਾ, ਤੁਮ ਸੇ ਉਠਾ ਕਰ ਔਰ ਨਾ ਦੇਵਾ। ਸਾਰੀ ਦੁਨੀਆ ਦੇ ਵਿੱਚ ਕਹਿੰਦੇ ਤੇਰੇ ਵਰਗਾ ਕੋਈ ਹੋਇਆ ਨਹੀਂਗਾ, ਤੇਰਾ ਸਾਨੀ ਹੈ ਨਹੀਂ। ਤੇ ਸਾਨੀ ਜਦੋਂ ਬਣਦਾ ਹੈ ਫਿਰ ਉਹ ਕਹਿੰਦਾ ਮੈਂ ਹੀ ਮਾੜਾ ਹਾਂ, ਬਾਕੀ ਸਾਰੀ ਦੁਨੀਆ ਚੰਗੀ ਹੈ, ਕਿਉਂਕਿ ਉਹ ਲੋਭ ਮੋਹ ਹੰਕਾਰ ਨੂੰ ਛੱਡ ਦਿੰਦਾ। ਫਿਰ ਉਹਦੇ ਭਗਵਾਨ ਦਾ ਰੂਪ ਜਦੋਂ ਹੁੰਦਾ ਤੇ ਫਿਰ ਉਹਦੇ ਵਿੱਚ ਗੁਣ ਆ ਜਾਂਦੇ ਆ। ਸੁੱਖ ਦੁੱਖ ਜੋ ਪਰਸੇ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਇਹੋ ਹੀ ਬੰਦੇ ਦੀ ਮੂਰਤ ਜਿਹੜੀ ਹੈ ਉਹਦੇ ਵਿੱਚ ਭਗਵਾਨ ਦਾ ਫਿਰ ਵਾਸ ਨਿਸ਼ਾਨ ਪੈਂਦਾ। ਇਸੇ ਕਰਕੇ ਉਹਨਾਂ ਨੇ ਕਹਿੰਦੇ ਗੁਰੂ ਨੇ ਐਸੀ ਸਿੱਖਿਆ ਦਿੱਤੀ, ਐਸਾ ਮਿੱਠਾ ਅੰਮ੍ਰਿਤ ਦਿੱਤਾ ਕਿ ਪਤਾ ਲੱਗ ਗਿਆ ਕਿ ਉਸ ਦੁਨੀਆ ਦੇ ਕਰਤੇ ਦਾ ਕੋਈ ਬਿਆਨ ਨਹੀਂ ਕਰ ਸਕਿਆ। ਕਿੰਨੇ ਦੁਨੀਆ ਤੇ ਪੀਰ ਪੈਗੰਬਰ ਹੋ ਕੇ ਚਲੇ ਗਏ, ਕੋਈ ਦੱਸ ਨਹੀਂ ਸਕਿਆ। ਇਹੋ ਹੀ ਕਹਿ ਗਏ ਕਿ ਉਹਦੇ ਜਿਹਾ ਕੋਈ ਨਹੀਂ। ਕਹਿ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡਿਠਾ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਮੇਰੀ ਸ਼ੰਕਾ ਖਤਮ ਹੋ ਗਈ। ਮੇਰੇ ਮਨ ਦੇ ਵਿੱਚ ਭਰਮ ਸੀ ਵੀ ਪਤਾ ਨਹੀਂ ਕੀ ਹੈ, ਪਰ ਐਸੀ ਗੁਰੂ ਨੇ ਸਿੱਖਿਆ ਦਿੱਤੀ ਕਿ ਉਹਦਾ ਦਰ ਤੇ ਉੱਤੇ ਜਾ ਕੇ ਉਹਦੀ ਜਦੋਂ ਜੋਤ ਨਾਲ ਜੋਤ ਮਿਲਦੀ ਹੈ ਤੇ ਬੰਦਾ ਆਪਣੇ ਆਪ ਨੂੰ ਖਤਮ ਕਰ ਜਾਂਦਾ, ਔਰ ਪਹਿਲਾਂ ਹੀ ਖਤਮ ਹੋ ਕੇ ਜਾਂਦਾ ਹੈ, ਮੈਂ ਉਹਦੀ ਖਤਮ ਹੋ ਜਾਂਦੀ ਹੈ। ਤੇ ਜਦੋਂ ਨਾਲਾ ਜਾਂ ਨਦੀ ਸਮੁੰਦਰ 'ਚ ਜਾ ਕੇ ਮਿਲਦੀ ਹੈ, ਕੋਈ ਨਹੀਂ ਕਹਿੰਦਾ ਵੀ ਐਸ ਨਦੀ ਦਾ ਆਹ ਪਾਣੀ ਹੈ, ਕਿਉਂਕਿ ਜਦੋਂ ਸਮੁੰਦਰ ਉਹਦੀ ਗੜੈ ਗੜੈ ਮਰਦੀ ਹੈ ਨਦੀ ਦੀ, ਤਾਂ ਸਮੁੰਦਰ ਦੇ ਵਿੱਚ ਜਾ ਕੇ ਸ਼ਾਂਤ ਹੋ ਜਾਂਦੀ ਹੈ। ਸੋ ਇਹ ਜੋ ਸਤਿਗੁਰੂ ਸਮਝਾ ਰਹੇ ਹੈ ਕਿ ਇੱਕ ਨੂਰ ਤੋਂ ਜਦੋਂ ਦੁਨੀਆ ਉਪਜ ਰਹੀ ਹੈ ਤਾਂ ਫਿਰ ਇੱਕ ਦੂਜੇ ਨਾਲ ਅਸੀਂ ਬੈਰ ਕਿਉਂ ਕਰ ਰਹੇ, ਵਿਰੋਧ ਕਿਉਂ ਕਰ ਰਹੇ, ਕਿਉਂ ਮੈਂ ਮੇਰੀ ਕਰ ਰਹੇ ਹਾਂ? ਰਹਿਣਾ ਵੀ ਹੈ ਨਹੀਂਗਾ, ਜਾਣਾ ਵੀ ਇੱਥੋਂ ਹੈ, ਤੇ ਨਾਲ ਕੀ ਜਾਣਾ, ਉਸ ਪਰਮਾਤਮਾ ਦਾ ਨਾਮ ਜਾਣਾ। ਇਸੇ ਕਰਕੇ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਓਤ ਪੋਤ ਰਵਿਆ ਰੂਪ ਰੰਗ, ਭੈ ਪ੍ਰਗਾਸ ਸਾਧ ਕੇ ਸੰਗ। ਸਾਧੂ ਦੀ ਸੰਗਤ ਦੇ ਨਾਲ ਕਹਿੰਦੇ ਉਹਦਾ ਪਤਾ ਲੱਗਾ, ਜਿਹੜਾ ਤਾਣਾ ਪੇਟਾ ਹੋ ਕੇ ਤਾਣੇ ਪੇਟੇ ਦੀ ਤਰ੍ਹਾਂ ਉਹ ਦੁਨੀਆ ਦੇ ਵਿੱਚ ਰਮਿਆ ਹੋਇਆ, ਹਰ ਰੰਗ ਉਹਦੇ ਤੋਂ ਪੈਦਾ ਹੋਇਆ। ਭੈ ਪ੍ਰਗਾਸ ਸਾਧ ਕੇ ਸੰਗ। ਸਾਧੂ ਦੀ ਜਦੋਂ ਸੰਗਤ ਮਿਲ ਗਈ, ਉਸ ਸਾਧੂ ਦੀ ਜਿਹੜਾ ਸੱਚ ਦੇ ਉੱਤੇ ਉਹਦੀ ਰਜ਼ਾ ਦੇ ਵਿੱਚ ਹੁਕਮ ਦੇ ਵਿੱਚ ਚੱਲ ਰਿਹਾ, ਤਾਂ ਫਿਰ ਗਿਆਨ ਪ੍ਰਾਪਤ ਹੋ ਗਿਆ। ਗਿਆਨ ਪ੍ਰਕਾਸ਼ ਜਦੋਂ ਹੋ ਗਿਆ, ਸੋ ਉਹਦੇ ਨਾਮ ਦੇ ਨਾਲ, ਸਾਧੂ ਦੀ ਸੰਗਤ ਦੇ ਨਾਲ ਇਹ ਗਿਆਨ ਜਦੋਂ ਪ੍ਰਾਪਤ ਹੋਇਆ, ਰਚ ਰਚਨਾ ਆਪਣੀ ਕਲ ਧਾਰੀ, ਅਨੇਕ ਬਾਰ ਨਾਨਕ ਬਲਿਹਾਰੀ। ਕਹਿੰਦੇ ਉਸਨੇ ਆਪਣੀ ਆਪ ਹੀ ਕਲਾ ਦੇ ਨਾਲ ਇਹ ਸਾਰੀ ਰਚਨਾ ਬਣਾਈ ਹੋਈ ਹੈ। ਇਹ ਕਿਸੇ ਦੀ ਕਲਾ ਦੇ ਨਾਲ ਨਹੀਂ ਬਣੀ, ਪਰਮਾਤਮਾ ਦੀ ਕਲਾ ਹੈ, ਉਹਦਾ ਹੀ ਅਚਰਜ ਹੈ, ਉਹਦਾ ਹੀ ਸਾਰਾ ਤਮਾਸ਼ਾ ਹੈ। ਅਨੇਕ ਵਾਰ ਨਾਨਕ ਬਲਿਹਾਰੀ। ਪੰਜਵੇਂ ਪਾਤਸ਼ਾਹ ਕਹਿੰਦੇ ਕਿ ਮੈਂ ਉਹਦੇ ਤੋਂ ਬਾਰ-ਬਾਰ ਬਲਿਹਾਰੀ ਜਾਂਦਾ, ਕੁਰਬਾਨ ਜਾਂਦਾ, ਕਿਉਂਕਿ ਬੰਦੇ ਦਾ ਜਿਹੜਾ ਮਕਸਦ ਦੁਨੀਆ ਤੇ ਆਉਣ ਦਾ, ਉਹ ਤਾਂ ਇਹ ਹੈ ਕਿ ਉਸ ਦੇ ਨਾਮ ਦਾ ਸਿਮਰਨ ਕਰਕੇ ਇਸ ਤਨ ਦੀ, ਇਸ ਕਿਲੇ ਤਨ ਜਿਹੜਾ ਕਿਲਾ ਹੈ, ਇਹ ਤੋਂ ਮੁਕਤੀ ਪਾਉਣੀ ਹੈ, ਇਸ ਤਨ ਨੂੰ ਜਿੱਤਣਾ ਹੈ ਤੇ ਮਨ ਨੂੰ ਨੀਵਾਂ ਕਰਕੇ, ਮੱਤ ਉੱਚੀ ਕਰਕੇ ਉਹਦੇ ਵਿੱਚ ਮਿਲਣਾ ਹੈ। ਸੋ ਜੋ ਸਮਝਾ ਰਹੇ ਸਤਿਗੁਰੂ, ਆਓ ਸਿੱਖਿਆ ਲੈਂਦੇ ਹੋਏ ਕਿ ਸਾਰੀ ਦੁਨੀਆ ਇੱਕੋ ਹੀ ਹੈ, ਸਮਤਾ ਦਾ ਪਾਠ ਪੜ੍ਹਾ ਰਹੇ ਹੋ ਕਿ ਸਾਰੇ ਸਮਾਨ ਹੈ, ਸਾਰੇ ਬਰਾਬਰ ਹੈ। ਪਰ ਇੱਥੇ ਤਾਂ ਭਾਰਤ ਦੇ ਵਿੱਚ ਜਦੋਂ ਅਸੀਂ ਇੱਕ ਦੂਜੇ ਦੇ ਨਾਲ ਜਾਤਾਂ ਪਾਤਾਂ ਮਜ਼ਹਬਾਂ ਝਗੜਿਆਂ ਦੇ ਵਿੱਚ ਪਏ ਹੋਏ ਹਾਂ, ਤਾਂ ਫਿਰ ਅਸੀਂ ਉਸ ਪਰਮਾਤਮਾ ਨੂੰ ਕੀ ਧਿਆਵਾਂਗੇ, ਕੀ ਸਿਮਰਨ ਕਰਾਂਗੇ? ਜੇ ਅਸੀਂ ਕਿਸੇ ਦੇ ਮੰਦਰ ਨੂੰ ਮਾੜਾ ਕਹਿ ਰਹੇ ਹਾਂ, ਤਾਂ ਕੋਈ ਮਸਜਿਦ ਨੂੰ ਮਾੜਾ ਕਹਿ ਰਿਹਾ, ਕੋਈ ਗੁਰਦੁਆਰੇ ਨੂੰ ਮਾੜਾ ਕਹਿ ਰਿਹਾ, ਕੋਈ ਕਿਸੇ ਨੂੰ ਮਾੜਾ ਕਹਿ ਰਿਹਾ, ਤਾਂ ਫਿਰ ਅਸੀਂ ਬਾਣੀ ਦੇ ਜਿਹੜਾ ਸੰਦੇਸ਼ ਹੈ ਉਹਨੂੰ ਭੁੱਲ ਗਏ। ਗੁਰੂਆਂ ਨੇ ਇਹ ਸੰਦੇਸ਼ ਬਾਣੀ ਦਾ ਕੋਈ ਭਾਰਤ ਲਈ ਨਹੀਂ ਹੈ, ਇਹ ਤਾਂ ਪੂਰੀ ਦੁਨੀਆ ਲਈ ਹੈ, ਹਰ ਜਗ੍ਹਾ ਲਈ ਹੈ, ਹਰ ਮਜ਼ਹਬ ਲਈ ਹੈ। ਸੋ ਆਓ ਇਸ ਸਿੱਖਿਆ ਸ਼ਬਦ ਤੋਂ ਲੈਂਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਅਰਜ਼ੋਈ ਕਰੀਏ ਕਿ ਬਾਕੀ ਦੇ ਜੋ ਸਵਾਸਾਂ ਦੀ ਪੂੰਜੀ ਹੈ, ਕਿਰਪਾ ਕਰੋ ਆਪਣੇ ਚਰਨਾਂ ਦਾ ਆਸਰਾ ਦਿਓ, ਇਹ ਵੀ ਪੂੰਜੀ ਜਿਹੜੀ ਹੈ ਲੇਖੇ ਦੇ ਵਿੱਚ ਲੱਗ ਜਾਵੇ, ਕਿਉਂਕਿ ਪਾਪਾਂ ਦਾ ਭੰਡਾਰ ਅਸੀਂ ਚੱਕੀ ਫਿਰਦੇ ਹਾਂ। ਆਪਣੀ ਚਤਰਾਈ ਨਾਲ ਨਹੀਂ ਘੱਟ ਹੋਣਾ, ਤੁਹਾਡੀ ਕਿਰਪਾ ਨਾਲ ਘੱਟ ਹੋਣਾ। ਕਿਰਪਾ ਕਰੋ ਦੀਨ ਦੁਨੀਆ ਦੇ ਮਾਲਕ, ਆਪ ਤੁਸੀਂ ਰਾਖੇ ਹੋ। ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਇਹ ਵੀ ਬੇਨਤੀ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਇਹ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।